ਦੋਸਤੋ, ਤੁਹਾਨੂੰ ਅਸੀਂ ਲੈ ਕੇ ਆਏ ਹਾਂ ਜੀ ਭੰਡਾਰੀ ਕਾਰ ਬਾਜ਼ਾਰ। ਬਾਈ, ਮੈਂ ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਬਾਈ, ਗੱਡੀਆਂ ਦਾ ਪੂਰਾ, ਮੈਂ ਕਹਿੰਦਾ ਬਾਈ ਕੈਮਰਾ ਮਰਾ ਦਿਓ। ਇੰਨੀਆਂ ਗੱਡੀਆਂ ਬਾਈ, ਗੱਡੀਆਂ ਨੇ ਭੰਡਾਰ, ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਕਿਸੇ ਵੀਰ ਨੇ ਥਾਰ, ਫੋਰਚੂਨਰ, ਐਂਡੈਵਰ, ਕੋਈ ਵੀ ਗੱਡੀ ਲੈ ਕੇ ਜਾਣੀ ਹੈ, ਕੈਮਰਾਮੈਨ ਵੀਰ ਉੱਪਰ ਬਾਈ ਸਾਰੀਆਂ ਗੱਡੀਆਂ ਦਿਖਾ ਦਿਓ, ਕਿਉਂਕਿ ਆਡੀਅੰਸ ਨੂੰ ਪਤਾ ਲੱਗ ਜੇ ਵੀ ਭੰਡਾਰੀ ਕਾਰ ਬਾਜ਼ਾਰ ਵਾਲਿਆਂ ਕੋਲ ਗੱਡੀਆਂ ਦਾ ਕਿੰਨਾ ਕੁ ਭੰਡਾਰ ਹੈ। ਪੂਰੀ ਵੀਡੀਓ ਨਾਲ ਜੁੜੇ ਰਹੋ। ਦੋਸਤੋ, ਜਿਵੇਂ ਤੁਸੀਂ ਗੱਡੀਆਂ ਦੇਖ ਰਹੇ ਹੋ ਜੀ, ਬਾਈ ਇੱਕ ਲਾਈਨ ਦੇ ਵਿੱਚ ਕੱਲੀਆਂ ਥਾਰ ਗੱਡੀਆਂ ਖੜੀਆਂ ਹੈ। ਤੇ ਬਾਈ ਇਹ ਤੁਸੀਂ ਥਾਰ ਕਿੱਥੋਂ ਲੈ ਕੇ ਜਾਣੀ ਹੈ? ਭੰਡਾਰੀ ਕਾਰ ਬਾਜ਼ਾਰ ਵਾਲਿਆਂ ਕੋਲੇ ਬਾਈ ਤੁਸੀਂ ਆਓਗੇ ਨਾ, ਮੈਂ ਕਹਿੰਦਾ ਬਾਈ ਤੁਸੀਂ ਖੁਸ਼ ਹੋ ਕੇ ਜਾਓਗੇ। ਇਹਨਾਂ ਕੋਲੇ ਬਾਈ ਜਿਹੜੀਆਂ ਗੱਡੀਆਂ ਹੈ, ਗੱਡੀਆਂ ਬਾਈ ਤੁਸੀਂ, ਕਈ ਵੀਰ ਕਹਿੰਦੇ ਸਾਡੀ ਗੱਡੀ 30 ਕਿਲੋਮੀਟਰ ਚੱਲੀ ਹੈ, ਕਈ ਕਹਿੰਦੇ ਬਾਈ ਜੀ 15 ਕਿਲੋਮੀਟਰ ਚੱਲੀ ਹੈ, ਕਈ ਕਹਿੰਦੇ 15,000 ਚੱਲੀ ਹੈ। ਇਹਨਾਂ ਕੋਲੇ ਬਾਈ ਜੀ 0 ਕਿਲੋਮੀਟਰ ਵਾਲੀਆਂ ਗੱਡੀਆਂ ਵੀ ਤੁਹਾਨੂੰ ਮਿਲਣਗੀਆਂ, ਮਿਲਣਗੀਆਂ ਬਾਈ ਤੁਹਾਨੂੰ ਇੱਕ ਦਿਨ ਦੇ ਵਿੱਚ। ਤੁਹਾਨੂੰ ਬਾਈ ਜਿਹੜੀਆਂ ਗੱਡੀਆਂ ਦਿਖਾ ਰਹੇ ਆ ਨਾ, ਇਹਨਾਂ ਕੋਲੇ ਬਾਈ ਜੀ ਬਹੁਤ ਸ਼ੌਂਕ ਨਾਲ ਕੰਮ ਕਰਦੇ ਆ। ਥਾਰਾਂ ਇੱਕ ਸਾਈਡ ਤੇ ਲਾਈਆਂ ਹੋਈਆਂ, ਇਨੋਵਾ ਇੱਕ ਸਾਈਡ ਤੇ ਜੀ। ਕਿਸੇ ਵੀਰ ਨੇ ਇਨੋਵਾ ਲੈ ਕੇ ਜਾਣੀ ਹੈ, ਚਾਹੇ ਇੱਕ, ਚਾਹੇ ਦੋ, ਚਾਹੇ 50 ਗੱਡੀਆਂ ਲੈ ਜਾਓ, ਤੁਹਾਨੂੰ 50 ਹੀ ਮਿਲਣਗੀਆਂ ਬਾਈ। ਕਿਸੇ ਵੀਰ ਨੇ ਥਾਰ ਲੈ ਕੇ ਜਾਣੀ ਹੈ, ਚਾਹੇ ਤੁਸੀਂ 50 ਦੀਆਂ ਵੀ 100 ਲੈ ਜਾਓ, ਤੁਹਾਨੂੰ ਉਹ ਵੀ ਮਿਲਣਗੀਆਂ। ਆਪਾਂ ਇਹਨਾਂ ਦੇ ਜਿਹੜੇ ਓਨਰ ਹੈ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਵੀਡੀਓ ਨਾਲ ਜੁੜੇ ਰਹੋ ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ। ਸਤਿ ਸ਼੍ਰੀ ਅਕਾਲ ਮੇਰੇ ਵੀਰਾਂ ਜੀ, ਬਹੁਤ ਵਧੀਆ ਜੀ।
ਹੋਰ ਠੀਕ ਹੋ ਜੀ?
ਹੋਰ ਸੁਣਾਓ?
ਸਰ, ਪਹਿਲਾਂ ਤਾਂ ਤੁਹਾਨੂੰ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ ਜੀ।
Thank you ਜੀ।
ਤੁਹਾਡਾ ਜਿਹੜਾ ਨੇਚਰ ਬਹੁਤ ਵਧੀਆ ਜੀ, ਆਪਣਾ ਸਟਾਫ ਬਹੁਤ ਵਧੀਆ ਹੈ, ਗੱਲਬਾਤ ਕਰਨ ਦਾ ਬਹੁਤ ਵਧੀਆ ਤਰੀਕਾ ਜੀ। ਸਰ, ਹੁਣ ਆਪਾਂ ਗੱਡੀਆਂ ਦੀ ਗੱਲ ਕਰਦੇ ਹਾਂ। ਅਸੀਂ ਇੰਨੀਆਂ ਗੱਡੀਆਂ ਦੀਆਂ ਅਸੀਂ ਪ੍ਰਮੋਸ਼ਨਾਂ ਕੀਤੀਆਂ, ਜਿਹੜਾ ਤੁਹਾਡਾ ਜੀ ਸਟਾਈਲ ਹੈ ਵੀ ਥਾਰਾਂ ਅਸੀਂ ਇੱਕ ਲਾਈਨ ਦੇ ਉੱਤੇ ਦੇਖ ਰਹੇ ਹਾਂ, ਇੱਕ ਇਹ ਲਾਈਨ ਥਾਰਾਂ ਨਹੀਂ, ਘੱਟੋ ਘੱਟ ਵੀ ਪਿੱਛੇ ਵੀ ਥਾਰਾਂ ਖੜੀਆਂ ਜੀ।
ਬਿਲਕੁਲ ਜੀ।
ਇਹ ਸਾਨੂੰ ਡਿਟੇਲਸ ਦੱਸੋ ਜੀ, ਕਿੰਨਾ ਟਾਈਮ ਹੋ ਗਿਆ? ਪਹਿਲਾਂ ਆਪਾਂ ਇੱਥੋਂ ਗੱਲ ਸ਼ੁਰੂ ਕਰਦੇ ਹਾਂ ਜੀ, ਆਪਾਂ ਨੂੰ ਇਹ ਕੰਮ ਕਰਦੇ ਨੂੰ।
ਮੈਨੂੰ 22 ਸਾਲ ਹੋ ਗਏ ਜੀ ਇੱਥੇ ਕੰਮ ਕਰਦਾ ਨੂੰ।
ਜੀ।
ਹਾਂਜੀ।
ਠੀਕ ਹੈ ਸਰ। ਸਰ, ਇਹ ਜਿਹੜੀਆਂ ਥਾਰਾਂ ਜੀ, ਇਹ ਕਈ ਵੀਰ ਕਹਿੰਦੇ ਬਾਈ ਜੀ।
ਆਪਣੇ ਕੋਲ 0 ਮੀਟਰ ਤੋਂ ਲੈ ਕੇ 25-30 ਹਜ਼ਾਰ ਕਿਲੋਮੀਟਰ, 35,000 ਚੱਲੀ ਤੋਂ ਵੱਧ ਕਾਰ ਨਹੀਂ ਲੈਂਦੇ।
ਠੀਕ ਹੈ ਜੀ।
ਸੈਕੰਡ ਓਨਰ ਨਹੀਂ ਲੈਂਦੇ, ਦਿੱਲੀ ਨੰਬਰ ਅਸੀਂ ਕੱਟ ਨਹੀਂ ਲੈਂਦੇ।
ਜੀ।
ਫਸਟ ਓਨਰ ਕਾਰ ਲਈਦੀ ਆ।
ਠੀਕ ਹੈ ਜੀ।
ਜਦੋਂ ਮਰਜ਼ੀ ਤੁਸੀਂ ਆਓ, ਚਾਹੇ ਸਵੇਰੇ 6 ਵਜੇ ਤੋਂ ਲੈ ਕੇ 8 ਵਜੇ ਤੱਕ ਇੱਥੇ ਹਾਜ਼ਰ ਹੋ।
ਠੀਕ ਹੈ ਜੀ। ਸਰ, ਕਈ ਵਾਰ ਕਈ ਵੀਰਾਂ ਨੂੰ ਇਹ ਹੁੰਦਾ ਵੀ ਆਫਿਸ ਇਹਨਾਂ ਦਾ ਹਫਤੇ 'ਚ ਕਿੰਨੇ ਦਿਨ ਖੁੱਲ੍ਹਾ ਹੁੰਦਾ ਜੀ, ਉਹ ਸਾਨੂੰ ਜ਼ਰੂਰ ਡਿਟੇਲ ਦੱਸੋ।
ਸਾਲ 'ਚ ਕੋਈ ਵੀ ਛੁੱਟੀ ਨਹੀਂ ਹੈਗੀ ਜੀ।
ਠੀਕ ਹੈ ਜੀ।
ਆਪਾਂ ਹਫਤੇ 'ਚ ਨਹੀਂ ਕਹਿ ਸਕਦੇ, ਪੂਰੇ ਸਾਲ 'ਚ ਕੋਈ ਛੁੱਟੀ ਨਹੀਂ।
ਪੂਰੇ ਸਾਲ 'ਚ ਕੋਈ ਛੁੱਟੀ ਨਹੀਂ ਜੀ।
ਕੋਈ ਛੁੱਟੀ ਨਹੀਂ।
ਜੀ।
ਸਵੇਰੇ 6 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਆਪਾਂ ਸ਼ੋਰੂਮ ਸਾਡਾ ਓਪਨ ਹੁੰਦਾ ਜੀ।
ਜੀ। ਠੀਕ ਹੈ ਜੀ।
ਬਿਲਕੁਲ ਜੀ।
ਸਰ, ਕਿਹੜੀਆਂ ਕਿਹੜੀਆਂ ਗੱਡੀਆਂ ਜੀ ਆਪਣੇ ਕੋਲੇ? ਥਾਰ ਤਾਂ ਸਾਨੂੰ ਦਿਖਾਈ ਦਿੱਤੀ ਜੀ।
ਗੱਡੀਆਂ ਆਪਣੇ ਕੋਲ ਸਰ 2 ਲੱਖ ਰੁਪਏ ਤੋਂ ਸਟਾਰਟ ਹੋ ਕੇ ਤੁਸੀਂ ਭਾਵੇਂ 50 ਲੱਖ ਰੁਪਏ ਤੱਕ ਜਿਹੜੀ ਮਰਜ਼ੀ ਕਾਰ ਲਓ।
ਜੀ। ਠੀਕ ਹੈ ਜੀ।
ਜੀ।
ਮਤਲਬ ਇੱਕ ਇਹ ਹੁੰਦਾ ਜੀ ਕਿ ਕਈ ਵੀਰ ਨੇ ਸਕਾਰਪੀਓ ਗੱਡੀ ਲੈਣੀ ਹੁੰਦੀ ਹੈ, ਕਿਸੇ ਨੇ ਥਾਰ ਲੈਣੀ ਹੁੰਦੀ ਹੈ, ਤਾਂ ਉਹਨਾਂ ਨੂੰ ਜੀ 3-3 ਮਹੀਨੇ ਵੇਟਿੰਗ 'ਚ ਰਹਿਣਾ ਪੈਂਦਾ, ਵੇਟਿੰਗ ਦੇ ਵਿੱਚ ਵੇਟ ਕਰਦੇ ਹੋ।
ਲੋੜ ਹੀ ਸਰ, ਵੇਟਿੰਗ ਵਾਲੀ ਕੋਈ ਵੀ ਕਾਰ, ਚਾਹੇ ਜਿਹੜੀ ਮਰਜ਼ੀ ਹੋਵੇ, ਚਾਹੇ ਮਹਿੰਦਰਾ ਦੀ ਹੋਵੇ, ਚਾਹੇ ਮਰੂਤੀ ਦੀ, ਚਾਹੇ ਟੋਇਟਾ ਦੀ, ਚਾਹੇ ਡਿਫੈਂਡਰ ਆ, ਤੁਸੀਂ ਆਣ ਕੇ ਸਾਡੇ ਕੋਲ ਆਓ।
ਜੀ। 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 ਜੀ।
ਸੇਮ ਡੇ ਹੀ ਪੂਰੀ ਕੋਸ਼ਿਸ਼ ਹੁੰਦੀ ਵੀ ਜੇ ਅਗਰ ਤੁਹਾਡਾ ਪੇਮੈਂਟ ਕੈਸ਼ ਆ ਤੇ ਸੇਮ ਡੇ ਪੇਮੈਂਟ ਤੁਹਾਡੀ ਡਿਲੀਵਰ ਕਰਵਾ ਕੇ ਨਾਲ ਹੀ ਤੁਹਾਨੂੰ ਦੂਸਰੇ ਦਿਨ ਕਾਰ ਦੇ।
ਜੀ। ਜੀ। ਠੀਕ ਹੈ ਜੀ। ਹੁਣ ਆਪਾਂ ਇਹ ਥਾਰ ਦੀ ਗੱਲ ਕਰਦੇ ਹਾਂ। ਜਿਵੇਂ ਥਾਰ ਬਿਲਕੁਲ 0 ਕਿਲੋਮੀਟਰ ਗੱਡੀ ਚੱਲੀ ਹੋਈ ਹੈ ਜੀ। ਕਈ ਵੀਰ 3-3 ਮਹੀਨੇ ਬੁੱਕ ਕਰਵਾਉਂਦੇ ਆ, ਨਹੀਂ ਮਿਲਦੀ। ਤੇ ਆਪਾਂ ਜੀ ਨਾਲ ਦੀ ਆਪਾਂ ਕਿੰਨੇ ਦਿਨਾਂ 'ਚ ਥਾਰ ਦੇ ਦਾਂਗੇ?
ਸਰ, ਤੁਸੀਂ ਮੰਨ ਲਓ ਅੱਜ ਸਾਨੂੰ ਪੇਮੈਂਟ ਪਾ ਦਿਓ, ਸਵੇਰੇ ਆਣ ਕੇ ਕਾਰ ਲੈ ਜਾਓ।
ਠੀਕ ਹੈ ਜੀ। ਅੱਜ ਪੇਮੈਂਟ ਪਾਤੀ, ਅਗਲੇ ਦਿਨ ਆਪਾਂ ਨੂੰ ਥਾਰ ਮਿਲ ਜੂ।
ਦੇ ਦਾਂਗੇ।
ਇਹ ਇਕੱਲੀ ਥਾਰ ਹੈ ਕਿ ਜਿਵੇਂ ਆਪਾਂ ਫੋਰਚੂਨਰ ਲਾਈਏ ਜੀ?
ਦੇ ਦਾਂਗੇ ਜੀ। ਜਿਹੜੀ ਮਰਜ਼ੀ ਕਾਰ ਸਰ, ਫੋਰਚੂਨਰ ਹੋਵੇ ਚਾਹੇ ਡਿਫੈਂਡਰ, ਤੁਹਾਨੂੰ ਕਿਹਾ ਜਿਹੜੀ ਮਰਜ਼ੀ ਕਾਰ।
ਜੀ, ਇਹਨਾਂ ਤੋਂ ਸਰ ਕਿਹੜੀ ਕਿਲੋਮੀਟਰ ਦੱਸ ਸਕਦੇ ਹੋ ਜੀ, ਜਿਹੜੀਆਂ ਗੱਡੀਆਂ ਖੜੀਆਂ ਨੇ ਤੇ?
ਸਾਰੀਆਂ ਅਲੱਗ-ਅਲੱਗ ਹੈ ਜੀ, ਕੋਈ 2000 ਚੱਲੀ ਆ, ਕੋਈ 5000 ਚੱਲੀ, ਕੋਈ 10,000 ਚੱਲੀ ਆ।
ਜੀ।
ਹੁਣ ਦੇਖੋ ਐਨ ਆ ਗਈ ਸਾਡੇ ਕੋਲ 0 ਮੀਟਰ ਦੀ, ਸਕੋਰਪੀਓ ਕਲਾਸਿਕ ਆ ਗਈ 0 ਮੀਟਰ ਚ।
ਜੀ। ਇਹ ਜਿਹੜੀਆਂ ਦੋ ਸਕਾਰਪੀਓ ਖੜੀਆਂ 0 ਕਿਲੋਮੀਟਰ ਦੀਆਂ
ਹਾਂਜੀ, ਜਿੱਦਾਂ ਸਾਡੇ ਵੀਰ ਕੋਈ ਕੱਲ੍ਹ ਹੀ ਬੁਕਿੰਗ ਕਰਵਾ ਕੇ ਗਏ ਸੀ ਤੇ ਅੱਜ ਉਹਨਾਂ ਦੀਆਂ ਕਾਰਾਂ ਆ ਗਈਆਂ ਜੀ।
ਜੀ। ਠੀਕ ਹੈ ਜੀ।
ਹਾਂਜੀ।
ਸੋ ਬਾਈ ਕੈਮਰਾਮੈਨ ਵੀਰ ਨੂੰ ਬੇਨਤੀ ਹੈ, ਜਿਹੜੀਆਂ ਇਹ ਗੱਡੀਆਂ ਥਾਰਾਂ ਤੁਹਾਨੂੰ ਦਿਖਾ ਰਹੇ ਆ, ਇੱਧਰ ਬਾਈ ਸਾਰੀਆਂ ਥਾਰਾਂ ਹੀ ਖੜੀਆਂ ਤੇ ਪਿੱਛੇ ਇਨੋਵਾ ਗੱਡੀਆਂ। ਇਨੋਵਾ ਦੀ ਆਪਾਂ ਡਿਟੇਲ ਲੈਣੇ ਆ। ਸਰ, ਜਿਹੜੀਆਂ ਇਹ ਇਨੋਵਾ ਹੈ ਜੀ, ਐਂ ਲੱਗਦੀ ਹੈ ਬਿਲਕੁਲ ਵੀ 0 ਕਿਲੋਮੀਟਰ ਚੱਲੀ ਹੋਈ ਹੈ। ਤੇ ਇਹ ਗੱਡੀ ਦਾ
ਨਹੀਂ, ਇਹ ਕਾਰ ਚੱਲੀ ਹੈ ਸਿਰਫ 16,000। ਉਹ ਨੰਬਰ ਦੇਖੋ ਵੀਆਈਪੀ ਨਾਲ ਲੱਗਾ PB 71008।
ਜੀ ਜੀ। ਸਰ, ਇਹ ਕਈ ਵੀਰ ਹੁੰਦੇ ਆ ਵੀ ਜਿਹੜੇ ਗੱਡੀ ਸੇਲ ਕਰਦੇ ਆ ਜਾਂ ਮੇਰੇ ਵਰਗੇ ਨੇ ਲੈਣੀ ਹੁੰਦੀ ਹੈ, ਉਹ ਕਹਿੰਦੇ ਬਈ ਅਸੀਂ ਨੰਬਰ ਨਹੀਂ ਦਿੰਦੇ, ਨੰਬਰ ਅਸੀਂ ਤੁਹਾਨੂੰ।
ਨਹੀਂ ਨਹੀਂ, ਨੰਬਰ ਜੇ ਕੋਈ ਰਿਟੇਨ ਹੋਏਗਾ ਤਾਂ ਪਹਿਲਾਂ ਤੁਹਾਨੂੰ ਦੱਸਾਂਗੇ ਵੀ ਇਹ ਨੰਬਰ ਲੱਥਾ ਆ, ਤੇ ਤਕਰੀਬਨ ਨੰਬਰ ਲਾਉਣ ਤੋਂ ਬਿਨਾਂ ਹੀ ਕਾਰ ਨਹੀਂ ਖੜੀ ਕਰਦੇ।
ਜੀ ਜੀ, ਠੀਕ ਹੈ ਜੀ। ਮਤਲਬ ਜਿਹੜੀ ਨਾਲ ਹੀ ਦੇਵੋਗੇ ਜੀ।
ਨੰਬਰ ਨਾਲ ਹੁਣ ਇਹ ਨੰਬਰ ਨਾਲ ਹੀ ਦੇਵਾਂਗੇ ਜੀ, ਨਾਲ ਹੀ।
ਬਾਈ ਕਈ ਵੀਰ ਨਾ ਜਿਹੜੇ ਹੁੰਦੇ ਆ ਕਾਰ ਡੀਲਰ, ਉਹ ਗੱਡੀ ਦੇ ਨੰਬਰ ਰੱਖ ਲੈਂਦੇ ਆ, ਪਰ ਇਹ ਜਿਹੜਾ 0008 ਹੈ ਜੀ, ਤੁਹਾਨੂੰ ਇਹ ਗੱਡੀ ਬਾਈ ਜੀ ਕਹਿੰਦੇ ਅਸੀਂ ਨਾਲ ਹੀ ਦੇਵਾਂਗੇ। ਇਸ ਕੈਮਰਾਮੈਨ ਵੀਰ ਨੂੰ ਬੇਨਤੀ ਹੈ, ਸਾਰੀਆਂ ਗੱਡੀਆਂ ਬਾਈ ਦਿਖਾ ਦਿਓ। ਆਹ ਦੇਖੋ ਜੀ, ਸਾਰੀਆਂ ਜਿਹੜੀਆਂ ਗੱਡੀਆਂ ਇਹ ਇਨੋਵਾ ਹੀ ਆ ਬਾਈ, ਕੋਈ ਇਨੋਵਾ, ਕੋਈ ਇਨੋਵਾ ਕ੍ਰਿਸਟਾ। ਇੱਕ ਲਾਈਨ ਦੇ ਵਿੱਚ ਬਾਈ ਜੀ ਘੱਟੋ ਘੱਟ ਵੀ 8 ਗੱਡੀਆਂ ਇਨੋਵਾ ਖੜੀਆਂ ਸਾਰੀਆਂ। ਮੈਂ ਕਹਿੰਦਾ ਬਾਈ ਜੀ ਦਾਣਾ ਗੱਡੀ ਹੈ ਤੇ ਇੱਥੋਂ ਤੁਸੀਂ 0 ਕਿਲੋਮੀਟਰ ਤੱਕ ਵੀ ਗੱਡੀਆਂ ਲੈ ਕੇ ਜਾ ਸਕਦੇ ਹੋ। ਕਈ ਵੀਰਾਂ ਨੂੰ ਵਹਿਮ ਹੁੰਦਾ ਵੀ ਖਣੀ ਇਹਨਾਂ ਨੇ ਅੱਗੇ ਤੋਂ ਫਰੰਟ ਤੋਂ ਸ਼ਾਰਟ ਮਰਵਾ ਤੇ। ਅਸੀਂ ਤੁਹਾਨੂੰ ਥਾਰ ਇੱਕ ਨਹੀਂ, ਆਜੋ ਬਾਈ ਜੀ, ਆਹ ਥਾਰਾਂ ਤੁਹਾਨੂੰ ਥਾਰਾਂ ਸਾਰੀਆਂ ਦਿਖਾ ਰਹੇ ਹਾਂ। ਇੱਧਰ ਵੀ ਥਾਰਾਂ ਖੜੀਆਂ ਬਾਈ ਜੀ, ਬਹੁਤ ਘੱਟ ਕਿਲੋਮੀਟਰ ਚੱਲੀਆਂ ਹੋਈਆਂ, ਜਿੰਨਾ 'ਚ ਤੁਹਾਨੂੰ 0 ਕਿਲੋਮੀਟਰ ਤੱਕ ਦੀ ਥਾਰ ਵੀ ਮਿਲ ਜੂ। ਇਹ ਦੇਖੋ ਜੀ, ਸਾਰੀਆਂ ਥਾਰਾਂ ਹੈ ਵੀਰੇ। ਥਾਰ ਤੁਸੀਂ ਇੱਕ ਲੈ ਜਾਓ, ਦੋ ਲੈ ਜਾਓ, ਚਾਹੇ 50 ਲੈ ਜਾਓ, ਤੁਹਾਨੂੰ ਥਾਰਾਂ ਮਿਲਣਗੀਆਂ।
ਇਹ 'ਚ ਤੁਹਾਨੂੰ ਕਲਰ ਦੀ ਚੁਆਇਸ ਵੀ ਦੇ ਦਾਂਗੇ, ਵਾਈਟ, ਗ੍ਰੇ, ਬਲੈਕ, ਰੌਕੀ ਬੀਚ, ਸਾਰੇ ਕਲਰ ਵੀ ਦੇ ਦਾਂਗੇ।
ਜੀ ਜੀ, ਠੀਕ ਹੈ ਜੀ। ਤੁਹਾਨੂੰ ਅਸੀਂ ਬਾਈ ਹੋਰ ਵੀ ਦਿਖਾਉਂਦੇ ਆ, ਆਜੋ ਸਰ।
ਔਰ ਸਾਡੇ ਵੀਰਾਂ ਨੇ ਕਈਆਂ ਨੇ ਲੋਨ ਵੀ ਕਰਾਉਣਾ ਹੁੰਦਾ, ਸਾਡੇ ਕੋਲ ਲੋਨ ਵਾਲੇ ਬੈਂਕਰਸ ਵੀ ਲਗਭਗ 9 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਹਾਜ਼ਰ ਹੁੰਦੇ ਆ।
ਜੀ। ਸਰ, ਕਿੰਨੇ ਬੈਂਕ ਹੈ ਜੀ ਆਪਣੇ ਕੋਲੇ?
ਸਾਡੇ ਕੋਲ 15 ਤੋਂ 20 ਬੈਂਕ ਹੈ ਜੀ, ਜਿਹਦੇ ਵਿੱਚ ਤੁਹਾਨੂੰ ਸਰਕਾਰੀ ਬੈਂਕ ਤੇ ਵੀ ਲੋਨ ਦੇਵਾਂਗੇ।
20 ਬੈਂਕ ਆਪਣੇ ਕੋਲ ਹੈਗੇ ਜੀ। ਸਰਕਾਰੀ ਬੈਂਕ ਦੇ ਵੀ ਲੋਨ ਕਰ ਦੋਗੇ ਜੀ?
ਬਿਲਕੁਲ ਜੀ, ਤਕਰੀਬਨ ਮੇਰੇ ਹਿਸਾਬ ਨਾਲ ਪੰਜਾਬ ਦੇ ਬਹੁਤ ਘੱਟ ਸਾਡੇ ਵੀਰ ਡੀਲਰ ਹੋਣਗੇ ਜਿਨ੍ਹਾਂ ਕੋਲ ਸਰਕਾਰੀ ਬੈਂਕ ਹੋਣਗੇ, ਸਾਡੇ ਕੋਲ ਸਰਕਾਰੀ ਬੈਂਕ ਵੀ ਹੈ।
ਜੀ, ਠੀਕ ਹੈ ਜੀ। ਆਜੋ ਦੋਸਤੋ, ਤੁਹਾਨੂੰ ਇੱਧਰ ਗੱਡੀਆਂ ਦਿਖਾਉਂਦੇ ਆ। ਆਰਟੀਗਾ, ਆਰਟੀਗਾ ਗੱਡੀ ਦੀ ਬਹੁਤ ਡਿਮਾਂਡ ਹੈ ਜੀ। ਅੱਜ ਕੱਲ੍ਹ ਜਿਹੜੇ ਟੈਕਸੀ ਡਰਾਈਵਰ ਵੀਰ ਆ ਸਾਡੀਆਂ ਗੱਡੀਆਂ ਚਲਾਉਂਦੇ ਆ, ਉਹ ਆਰਟੀਗਾ ਗੱਡੀ ਨੂੰ ਜ਼ਿਆਦਾ ਤਰਜੀਹ ਦੇ ਰਹੇ ਆ। ਇਹ ਆਰਟੀਗਾ ਗੱਡੀਆਂ ਸਰ, ਇਹ
ਆਰਟੀਕਾ ਵੀ ਦੇਖੋ, ਚੀਜ਼ ਅਸੀਂ ਲੈਂਦੇ ਜੀ ਸ਼ੌਂਕ ਨਾਲ। ਹੁਣ ਤੁਸੀਂ ਆਹ ਹੀ ਆਰਟੀਕਾ ਦੇਖੋ ਔਰ ਦੇਖੋ ਕਾਰ ਨੂੰ ਅੰਦਰੋਂ ਬਾਹਰੋਂ ਅਲਾਏ ਔਰ ਹਰ ਚੀਜ਼ ਵਧੀਆ ਕੁਆਲਿਟੀ ਵਾਲੀ ਚੀਜ਼ ਵੇਚਣ ਦਾ ਮਜ਼ਾ ਆਉਂਦਾ ਵੀ ਕੱਲ ਨੂੰ ਕਾਰ ਸਾਡੇ ਵੀਰ ਲੈ ਕੇ ਜਾਣ, ਕੋਈ ਦਿੱਕਤ ਪਰੇਸ਼ਾਨੀ ਨਾ ਕਿਸੇ ਨੂੰ ਆਵੇ।
ਜੀ। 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 ਜੀ ਬਾਈ। ਜੀ ਸਰ, ਸੋ ਜਿਹੜੇ ਤੁਸੀਂ ਗੱਡੀ ਜੀ,
ਦੇਖੋ ਆਟੋਮੈਟਿਕ ਕਾਰ ਆ ਅੰਦਰੋਂ, ਉਹ ਦੇਖੋ ਬਾਹਰੋਂ ਵੀ ਜਿਸ ਬੰਦੇ ਕੋਈ ਕਾਰ ਦੀ ਪੂਰੀ ਮੋਡੀਫਾਈ ਕੀਤੀ ਕਾਰ
ਪੂਰੀ ਮੋਡੀਫਾਈ ਗੱਡੀ ਹੈ ਬਾਈ ਜੀ। ਮੈਂ ਕਹਿੰਦਾ ਤੁਹਾਨੂੰ 1 ਰੁਪਿਆ ਲਾਉਣ ਦੀ ਲੋੜ ਨਹੀਂ, ਤੁਸੀਂ ਗੱਡੀ ਲੈ ਕੇ ਜਾਣੀ ਹੈ ਘਰੇ ਤੇ ਮੈਂ ਕਹਿੰਦਾ ਬਸ ਗੁਰੂ ਘਰ ਜਾ ਕੇ ਮੱਥਾ ਟੇਕਣਾ ਤੇ ਗੱਡੀ ਦੇ ਕੰਮ ਸ਼ੁਰੂ ਕਰਨਾ ਹੈ। ਇਹ ਗੱਡੀ ਇਹਨਾਂ ਕੋਲੇ ਕਿਹੜੀ ਆ ਦੇਖੋ ਜੀ।
ਔਰ ਹਰ ਚੀਜ਼ ਦੀ ਮੋਡੀਫਾਈ ਵਧੀਆ, ਇਹ ਨਹੀਂ ਵੀ ਕੋਈ ਐਵੇਂ ਉੱਪਰੋਂ ਮਾੜਾ ਮੋਟਾ।
ਜੀ ਸਰ, ਇਹ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਨਾ? ਅਸੀਂ ਬਹੁਤ ਜਿਵੇਂ ਪ੍ਰਮੋਸ਼ਨਾਂ ਕੀਤੀਆਂ ਜੀ, ਤੁਹਾਡੀ ਇੱਕ ਲਾਈਨ 'ਚ ਨੋਵਾ ਲੱਗੀ ਹੋਈ ਹੈ, ਇੱਕ ਲਾਈਨ 'ਚ ਥਾਰ ਹੈ।
ਇਹ ਸਰ ਜਿੱਦਾਂ ਸਾਡੇ ਸਰ ਕਸਟਮਰ ਦੇ ਹਿਸਾਬ ਨਾਲ ਹੁਣ ਕਸਟਮਰ ਆਉਂਦਾ ਆ, ਉਹਨੂੰ ਹੁਣ ਇੱਕ ਆਰਟੀਕਾ ਇੱਥੇ ਖੜੀ, ਇੱਕ ਉੱਥੇ ਖੜੀ ਹੋਏਗੀ ਤੇ ਉਹ ਤਾਂ ਨਹੀਂ ਹੋਏਗਾ।
ਜੀ। ਜੀ।
ਅਗਲਾ ਕਹਿੰਦਾ ਆਰਟੀਕਾ ਦੇਖਣ ਨੂੰ ਕਿ ਭਾਈ ਲਾਈਨ ਲੱਗੀ ਆ।
ਜੀ।
ਔਰ ਸਾਡੇ ਇਹ ਆ ਜੀ, ਤੁਹਾਨੂੰ ਇਹ ਨਹੀਂ ਵੀ ਤੁਸੀਂ ਆਏ ਆ ਤੁਹਾਨੂੰ ਦੇਖ ਕੇ ਵੀ ਅਸੀਂ ਰੇਟ ਵੱਧ ਬੋਲ ਦਾਂਗੇ ਜਾਂ ਬਾਅਦ 'ਚ ਘੱਟ ਕਰ ਦਾਂਗੇ, ਇਦਾਂ ਨਹੀਂ ਕਰਦੇ।
ਜੀ। ਜੀ।
ਸਾਡੇ ਹਰ ਕਾਰ ਦੇ ਉੱਤੇ ਨਾ ਐਸਾ ਸਟਿੱਕਰ ਲੱਗਾ ਹੁੰਦਾ, ਦੇਖੋ ਵਿੱਚ ਪਰਚੀ ਪਈ ਆ, ਉਹਦੇ ਵਿੱਚ ਰੇਟ, ਮਾਡਲ, ਕਿਲੋਮੀਟਰ ਕਿੰਨੀ ਚੱਲੀ ਆ, ਕਿੰਨਾ ਰੇਟ ਆ, ਦੇਖੋ ਹਰ ਚੀਜ਼ ਕੀ ਅਸੈਸਰੀ ਲੱਗੀ ਆ, ਇਸ ਤਰ੍ਹਾਂ ਲਿਖਿਆ ਮਿਲੂਗਾ।
ਠੀਕ ਜੀ। ਜੀ। ਲਓ ਜੀ, ਮਤਲਬ ਤੁਹਾਨੂੰ ਬਾਈ ਜੀ ਮਗਜ਼ ਖਪਾਈ ਕਰਨ ਦੀ ਲੋੜ ਨਹੀਂ। ਕਿਸੇ ਵੀ ਗੱਡੀ ਤੁਸੀਂ ਦੇਖਣੀ ਹੈ, ਉੱਪਰ ਰੇਟ ਹੈ, ਉੱਪਰ ਕਿੰਨੇ ਕਿਲੋਮੀਟਰ ਚੱਲੀ ਹੈ
ਕਿਲੋਮੀਟਰ, ਕਿੰਨਵੇਂ ਓਨਰ ਆ, ਹਰ ਚੀਜ਼ ਲਿਖਿਆ, ਕਿਹੜੇ ਵਾਲਾ ਵਰਜਨ ਆ, ਆਟੋ ਆ ਕਿ ਡੀਜ਼ਲ ਆ, ਹਾਈਬ੍ਰਿਡ ਆ ਕਿ ਕਿਹੜੀ, ਸਭ ਕੁਝ ਇਸ ਤਰ੍ਹਾਂ ਲਿਖਿਆ ਮਿਲੂਗਾ।
ਜੀ। ਜੀ।
ਕਿੰਨੇ ਕਿਲੋਮੀਟਰ ਚੱਲੀ ਆ, ਇੰਸ਼ੋਰੈਂਸ ਕਦੋਂ ਤੱਕ ਹੈਗੀ ਆ।
ਜੀ।
ਯਾਨੀ ਕਿ ਤੁਹਾਨੂੰ ਆਣ ਕੇ ਇਹ ਨਹੀਂ ਕਹਿਣਾ ਪਊਗਾ ਵੀ ਯਾਨੀ ਸਾਨੂੰ ਮੁੰਡੇ ਨੇ ਕਿਸੇ ਨੇ ਡੀਲ ਨਹੀਂ ਕੀਤੀ।
ਠੀਕ ਹੈ ਜੀ।
ਤੁਸੀਂ ਆਏ ਆ, ਆਣ ਕੇ ਜਿਹੜੀ ਮਰਜ਼ੀ ਕਾਰ ਦੇਖੋ, ਜਿਹੜੀ ਤੁਹਾਨੂੰ ਕਾਰ ਪਸੰਦ ਆ ਉਹਦੀ ਸਲਿੱਪ ਚੱਕੋ, ਸਾਡੇ ਨਾਲ ਬਹਿ ਕੇ 5 ਮਿੰਟ 'ਚ ਡੀਲ ਕਰੋ।
ਜੀ। ਜੀ। ਤੁਹਾਨੂੰ ਬਾਈ ਇਹ ਨਾ ਗੱਡੀਆਂ ਅਸੀਂ ਹੋਰ ਵੀ ਦਿਖਾਉਣੀ ਹੈ, ਸਾਡੇ ਭਰਾਵਾਂ ਦੀਆਂ ਗੱਡੀਆਂ ਜਿਹੜੀਆਂ ਹੋਰ ਪਸੰਦੀਦਾ ਗੱਡੀਆਂ ਹੈ। ਤੁਸੀਂ ਇੱਧਰ ਦੇਖ ਰਹੇ ਹੋ ਜੀ, ਇਹ ਹੈਗੀਆਂ ਜੀ ਹੋਂਡਾ ਦੀਆਂ ਗੱਡੀਆਂ ਸਾਰੀਆਂ ਸਾਰੀਆਂ। ਮੈਂ ਕਹਿੰਦਾ ਬਾਈ ਇੱਕ ਨੰਬਰ ਫਰੈਸ਼ ਪੀਸ ਹੈ ਬਾਈ। ਮੈਂ ਇਹਨਾਂ ਚੋਂ ਹੋ ਸਕਦਾ ਤੁਸੀਂ ਜ਼ੀਰੋ ਬਾਈ 0 ਕਿਲੋਮੀਟਰ ਵਾਲੀਆਂ ਗੱਡੀਆਂ ਵੀ ਹੈਗੀਆਂ ਇਹਨਾਂ ਚੋਂ
ਨਹੀਂ, 0 ਕਿਲੋਮੀਟਰ ਵਾਲੀਆਂ ਵੀ ਹੈਗੀਆਂ। ਦੇਖੋ ਜੀ ਹੁਣ ਟੋਇਟਾ ਦੀ ਆਈ ਹੈ, ਕੱਲ ਸਾਡੇ ਵੀਰ ਬੁਕਿੰਗ ਕਰਕੇ ਗਏ, ਉਹਨਾਂ ਵਾਸਤੇ ਆਪਾਂ ਮੰਗਾ ਕੇ ਦਿੱਤੀ ਹਾਈਬ੍ਰਿਡ।
ਜੀ। ਅੱਛਾ ਜੀ, ਇਹ ਜਿਹੜੀ ਗੱਡੀ ਹੈ ਜੀ ਹਾਈਬ੍ਰਿਡ, ਇਹ ਮਤਲਬ ਤੁਸੀਂ ਮੰਗਾ ਕੇ ਦਿੱਤੀ ਹੈ ਜੀ।
ਹਾਂਜੀ,
ਤੇ ਸਾਡੇ ਆਉਣ ਤੋਂ ਪਹਿਲਾਂ, ਵੀਡੀਓ ਬਣਾਉਣ ਤੋਂ ਪਹਿਲਾਂ ਜੀ ਇੱਥੇ ਕਸਟਮਰ ਵੀ ਆਏ ਸੀ, ਉਹਨਾਂ ਨੂੰ ਸਰ ਨੇ ਕਿਹਾ ਵੀ ਇਹ ਗੱਡੀ ਤਾਂ ਅਸੀਂ ਪਹਿਲਾਂ ਮੰਗਾ ਕੇ ਦਿੱਤੀ ਹੈ। ਤੇ ਸਰ ਇਹ ਫਿਰ ਜਿਹੜਾ ਆਪਣਾ ਇਹ ਗੱਡੀ ਤੁਸੀਂ ਕੱਲ ਪੇਮੈਂਟ ਪਾਈ ਉਹਨਾਂ ਦੀ?
ਕੱਲ ਕਸਟਮਰ ਬੁਕਿੰਗ ਕਰਕੇ ਕੱਲ ਹੀ ਪੇਮੈਂਟ ਪਾਤੀ ਸੀ, ਉਹਨਾਂ ਦੀ ਕਾਰ ਆ ਗਈ ਹੈ ਜੀ, ਉਹਨਾਂ ਨੂੰ ਅੱਜ ਡਿਲੀਵਰ ਆ।
ਲਓ ਜੀ,
ਤੁਹਾਡੇ ਵੀਡੀਓ ਬਣਾਉਂਦੇ ਬਣਾਉਂਦੇ ਆ ਜਾਣੀ ਕਸਟਮਰ, ਉਹਨਾਂ ਨੇ ਡਿਲੀਵਰ ਲੈ ਕੇ ਜਾਣੀ ਹੈ ਜੀ।
ਠੀਕ ਹੈ ਜੀ। ਇੰਨਾ ਬਾਈ ਜਲਦੀ ਮੈਂ ਕਹਿੰਦਾ ਵੀ ਜਿਹੜੇ ਕਾਰ ਵਾਲੇ ਏਜੰਸੀ ਵਾਲੇ ਕਹਿੰਦੇ ਆ, ਉਹ ਵੀ ਕਹਿੰਦੇ ਬਾਈ ਜੀ 2 ਮਹੀਨੇ 3 ਮਹੀਨੇ ਤੁਹਾਨੂੰ ਰੁਕਣਾ ਪੈਣਾ। ਪਰ ਜਿਹੜੇ ਭੰਡਾਰੀ ਕਾਰ ਬਾਜ਼ਾਰ ਵਾਲਿਆਂ ਕੋਲੇ ਗੱਡੀਆਂ ਦਾ ਭੰਡਾਰ ਹੈ ਜੀ, ਇਹ ਤੁਸੀਂ ਵੀਡੀਓ 'ਚ ਵੀ ਦੇਖ ਰਹੇ ਹੋ। ਮੈਂ ਕਹਿੰਦਾ ਇੰਨੀਆਂ ਗੱਡੀਆਂ ਤੁਹਾਨੂੰ ਪੂਰੇ ਪੰਜਾਬ 'ਚ ਜਿੱਥੇ ਮਰਜ਼ੀ ਚਲੇ ਜਾਓ। ਅਸੀਂ ਬਾਈ ਜੀ ਵੀਡੀਓ ਬਣਾਉਣ ਲੱਗੇ ਨਾ ਕੱਲੀ ਕੱਲੀ ਗੱਡੀ ਦੀ, ਤੇ ਜਿੱਥੇ ਇਹਨਾਂ ਦੇ ਹੋਰ ਵੀ ਗੋਡਾਊਨ ਹੈਗੀ, ਇਹਦੇ ਗੱਡੀਆਂ ਖੜੀਆਂ, ਤਾਂ ਸਾਡੀ ਵੀਡੀਓ ਘੱਟੋ ਘੱਟ ਬਾਈ ਜੀ 2 ਤੋਂ 2.5 3 ਘੰਟੇ ਦੀ ਵੀਡੀਓ ਬਣ ਜਾਣੀ ਹੈ। ਉਹਨਾਂ ਨੇ ਸਹੀ ਗੱਲ ਹੈ ਨਾ ਜੀ?
ਬਿਲਕੁਲ ਜੀ, ਕੋਈ ਗੱਲ ਨਹੀਂ, ਆਪਾਂ ਥੋੜੀ ਥੋੜੀ ਕਰਕੇ ਤੁਹਾਨੂੰ ਸਾਰੀਆਂ ਦਿਖਾਵਾਂਗੇ ਜੀ।
ਜੀ। ਹਾਂ, ਆਇਓ ਆਇਓ ਜੀ। ਇਹ ਗੱਡੀਆਂ ਬਾਈ ਆਹ ਦੇਖੋ, ਆ ਵਰਨਾ ਜੀ, ਆ ਸਾਰੀਆਂ ਵਰਨਾ ਨਵੀਆਂ ਵਰਨਾ ਜੀ।
ਆਹ ਦੇਖੋ ਵਰਨਾ ਲਈਆਂ ਆਪਾਂ, ਵਰਨਾ ਖੜੀਆਂ ਸਾਰੀਆਂ।
ਕੈਮਰਾਮੈਨ ਵੀਰ ਨੂੰ ਬੇਨਤੀ ਹੈ ਆ ਜਿਹੜੀ ਸਰ ਇਹ ਵਰਨਾ ਕਿਹੜਾ ਮਾਡਲ ਹੈ ਜੀ?
ਇਹ ਸਾਰੇ ਤੁਹਾਨੂੰ ਸਹੀ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਇਹਦੇ ਵਿੱਚ ਹਰ ਦੀ ਸਲਿੱਪ ਲੱਗੀ ਆ।
ਠੀਕ ਹੈ ਜੀ। ਜੀ।
ਹੁਣ ਆਹ ਦੇਖੋ 23 ਮਾਡਲ ਵਰਨਾ ਆ।
ਜੀ।
ਠੀਕ ਹੈ ਜੀ, 40,000 ਕਿਲੋਮੀਟਰ ਚੱਲੀ, ਨਵੀਂ ਸ਼ੇਪ ਵਾਲੀ।
ਜੀ।
ਇਸ ਤਰ੍ਹਾਂ ਹਰ ਕਾਰ ਦੇ ਵਿੱਚ ਸਲਿੱਪ ਲੱਗੀ ਆ, ਰੇਟ ਕਿਲੋਮੀਟਰ ਲਿਖੇ।
ਸਰ, ਇੱਕ ਨਾ ਜਿਵੇਂ ਤੁਹਾਡਾ ਮਤਲਬ ਅਸੀਂ ਚੀਜ਼ ਸੁਣੀ ਵੀ ਹੈ ਪਰ ਅਸੀਂ ਅੱਜ ਦੇਖ ਲਈ, ਤੁਹਾਡੀਆਂ ਜਿਹੜੀਆਂ ਗੱਡੀਆਂ ਕਹਿੰਦੇ ਵੀ ਬੰਪਰ ਟੂ ਬੰਪਰ ਕਈ ਪੇਂਟ ਹੁੰਦੀਆਂ, ਕਹਿੰਦੇ ਆਪਾਂ ਤੁਸੀਂ ਉਹ ਵੀ ਗੱਡੀਆਂ ਰੱਖਦੇ ਨੇ।
ਅਸੀਂ ਲੈਂਦੇ ਨਹੀਂ ਜੀ, ਨਾ ਮੀਟਰ ਬੈਕ, ਨਾ ਲੱਗੀ ਵੱਜੀ, ਨਾ ਕੋਈ ਸਾਡੇ ਸ਼ਾਪ ਦੇ ਉੱਤੇ ਕੋਈ ਕਮਿਸ਼ਨ ਲਈ ਜਾਂਦੀ ਹੈ।
ਜੀ ਜੀ। ਜੀ, ਮਤਲਬ ਕਮਿਸ਼ਨ ਵੀ ਨਹੀਂ ਲੈਂਦੇ ਜੀ?
ਨਹੀਂ ਜੀ ਨਹੀਂ।
ਜੋ ਉਹ ਕੰਮ ਕਰਦੇ ਆ।
ਅਸੀਂ ਕਸਟਮਰ ਨੂੰ ਕਹਿ ਕੇ ਇਹੀ ਕਾਰ ਵੇਚਦੇ ਵੀ ਤੁਹਾਨੂੰ ਸਿਰਫ ਭੰਡਾਰੀ ਕਾਰ, ਜਿੱਦਾਂ ਤੁਸੀਂ ਏਜੰਸੀ 'ਚ ਮੰਨ ਲਓ ਲਵਲੀ ਆਟੋ ਚਲੇ ਗਏ, ਤੁਸੀਂ ਲਵਲੀ ਆਟੋ ਬਿੱਲ ਕੱਟ ਕੇ ਦਿੰਦਾ ਵੀ ਫਲਾਣੇ ਬਚਿੱਤਰ ਸਿੰਘ ਨੂੰ ਕਾਰ ਵੇਚ।
ਜੀ। ਜੀ। ਜੀ।
ਇਦਾਂ ਹੀ ਇੱਥੇ ਹੈ ਜੀ, ਭੰਡਾਰੀ ਕਾਰ ਜਾਂ ਵੇਚ ਰਿਹਾ, ਤੁਸੀਂ ਖਰੀਦ ਰਹੇ।
ਜੀ। ਲਓ ਜੀ, ਕੋਈ ਵਿੱਚ ਵਿਚੋਲਾ ਪਾਉਣ ਦੀ ਲੋੜ ਨਹੀਂ।
ਕੋਈ ਵਿਚੋਲਾ ਨਹੀਂ, ਕੋਈ ਕਮਿਸ਼ਨ ਨਹੀਂ।
ਜੀ, ਕੋਈ ਕਮਿਸ਼ਨ ਨਹੀਂ, ਤੁਹਾਡਾ ਕਮਿਸ਼ਨ ਵੀ ਬਚਦਾ ਹੈ, ਤੁਹਾਨੂੰ ਗੱਡੀ ਵੀ ਵਧੀਆ ਮਿਲਦੀ ਹੈ।
ਇਹ ਜੋ ਵੀ ਸਾਡੇ ਕੋਲ ਲਗਭਗ 200 ਤੋਂ 300 ਕਾਰ ਦਾ ਸਟਾਕ ਆ, ਇਹ ਸਾਰਾ ਸਟਾਕ ਆਪਣਾ ਪਰਚੇਜ ਕੀਤਾ ਹੀ ਆ।
ਜੀ। ਠੀਕ ਹੈ ਜੀ। ਸਰ, ਇਹ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਜੀ ਵੀ ਆਪਾਂ ਗੱਡੀ ਕਈਆਂ ਦੇ ਭਰਾਵਾਂ ਦੇ ਦਿਮਾਗ 'ਚ ਵੀ ਪੈਸਾ ਕਮਾਉਣਾ ਯਾਰ, ਬੰਪਰ ਟੂ ਬੰਪਰ ਜੇ ਮਾੜੀ ਮੋਟੀ ਪੇਂਟ ਹੋ ਗਈ।
ਭਾਜੀ ਪੈਸਾ ਰੋਜ਼ ਕਮਾਉਣਾ, ਜੇ ਵੀਰ ਕਮਾਏ ਜਾਣ ਜ਼ਿਆਦਾ ਵਧੀਆ।
ਸਹੀ ਹੈ ਜੀ। ਭੰਡਾਰੀ ਸਾਹਿਬ ਨੇ ਨਾਂ ਕਮਾਇਆ ਜੀ 22 ਸਾਲਾਂ ਦੇ ਵਿੱਚ ਇਹਨਾਂ। ਇਹ ਕਹਿੰਦੇ ਸਾਨੂੰ ਕੋਈ ਬੰਦਾ ਚੈਲੰਜ ਕਰਦੇ ਵੀ ਸਾਨੂੰ ਕੋਈ ਲਾਂਭਾ ਆਇਆ ਹੋਵੇ ਤੇ ਲਾਂਭਾ ਆਉਂਦਾ ਵੀ ਨਹੀਂ, ਜਿਹੜਾ ਬੰਦਾ ਕੰਮ ਜੈਨੂਅਨ ਕਰਦਾ ਹੈ।
ਚੀਜ਼ ਸੁਥਰੀ ਦਵਾਂਗੇ ਸਰ, ਗਾਹਕ ਤੋਂ ਗਾਹਕ ਹੋਰ ਜੁੜ ਜਾਂਦਾ।
ਜੀ। ਜੀ, ਹੋਰ ਸਰ ਆਪਾਂ ਕਿਹੜੀਆਂ ਕਿਹੜੀਆਂ ਗੱਡੀਆਂ ਦਿਖਾ ਸਕਦੇ ਹਾਂ ਜੀ?
ਕਾਰਾਂ ਬਹੁਤ ਹੈ ਜੀ, ਤੁਸੀਂ ਜਿੱਦਾਂ ਜਿੱਦਾਂ ਇੱਕ ਇੱਕ ਵੀਡੀਓ ਦੇ ਵਿੱਚ ਥੋੜ੍ਹੀ ਥੋੜ੍ਹੀ ਕਰਕੇ ਸ਼ੇਅਰ ਕਰਕੇ ਆਪਾਂ ਦਿਖਾਉਂਦੇ ਚੱਲੇ।
ਹਾਂ ਸਰ ਦੋਸਤੋ, ਤੁਹਾਨੂੰ ਅਸੀਂ ਪੂਰੀ ਵੀਡੀਓ ਜਿਹੜੀ ਹੈ ਦਿਖਾ ਰਹੇ ਹਾਂ ਤੇ ਗੱਡੀਆਂ ਤੁਹਾਨੂੰ ਅਸੀਂ ਦਿਖਾ ਦੀਆਂ। ਤੁਸੀਂ ਸਾਡੀ ਬੂਟਾ ਗਰਾਰੀ ਪੇਜ ਤੇ ਹਰ ਰੋਜ਼ ਗੱਡੀਆਂ ਦੀ ਤੁਹਾਨੂੰ ਅਸੀਂ ਕੱਲੀ ਕੱਲੀ ਗੱਡੀ ਦੀ ਅਪਡੇਟ ਦੇਵਾਂਗੇ ਜੀ, ਤਾਂ ਤੁਸੀਂ ਬੂਟਾ ਗਰਾਰੀ ਪੇਜ ਨਾਲ ਜੁੜੇ ਰਹੋ। ਤਾਂ ਆਪਾਂ ਨੂੰ ਬਾਈ ਹੁਣ ਕਿਤੇ ਜਾਣ ਦੀ ਲੋੜ ਨਹੀਂ, ਕੋਈ ਮਗਜ ਖਪਾਈ ਕਰਨ ਦੀ ਲੋੜ ਨਹੀਂ। ਆਪਾਂ ਭੰਡਾਰੀ ਕਾਰ ਬਾਜ਼ਾਰ, ਭੋਗਪੁਰ, ਜ਼ਿਲ੍ਹਾ ਜਲੰਧਰ ਵਿਖੇ ਆਉਣਾ ਹੈ ਤੇ ਉੱਪਰ ਬਾਈ ਦਾ ਮੋਬਾਈਲ ਨੰਬਰ ਤੇ ਪੂਰਾ ਐਡਰੈਸ ਹੈ ਜੀ। ਜਦੋਂ ਮਰਜ਼ੀ ਆਓ, ਇੱਕ ਸਾਲ ਦੇ ਵਿੱਚ ਇਹ ਕਹਿੰਦੇ ਜੀ ਬਾਈ ਜੀ ਨੇ ਕਹਿਣ ਦੀ ਗੱਲ ਹੈ ਵੀ ਕੋਈ ਸਾਡੀ ਛੁੱਟੀ ਨਹੀਂ। ਛੁੱਟੀ ਕਿਉਂ ਨਹੀਂ ਕਰਦੇ ਜੀ, ਕੀ ਕਾਰਨ?
ਬਾਅਦ ਜੇ ਛੁੱਟੀ ਕਰਾਂਗੇ ਤਾਂ ਤੁਹਾਡੇ ਵਰਗੇ ਵੀਰ ਜਿਹੜੇ ਕੋਈ ਹੁਣ ਮੰਨ ਲਓ ਸੰਡੇ ਛੁੱਟੀ ਕਰਦੇ ਆ, ਸੰਡੇ ਛੁੱਟੀ ਕਰਕੇ ਸਾਨੂੰ ਕੋਈ ਫਾਇਦਾ ਨਹੀਂ ਜੀ।
ਜੀ। ਠੀਕ ਹੈ ਜੀ।
ਸਾਡੇ ਵੀਰ ਕਈ ਜਿਹੜੇ ਕੋਈ ਜੌਬ ਕਰਦੇ ਆ ਹਨਾ, ਜਾਂ ਕੋਈ ਘਰ ਦੀ ਫੈਮਿਲੀ ਨਾਲ ਬੱਚਿਆਂ ਨੂੰ ਛੁੱਟੀ ਉਹਦੇ ਨਾਲ ਸੰਡੇ ਹੈਗੀ ਆ, ਉਹ ਆਪਣੇ ਬੱਚਿਆਂ ਨਾਲ ਫੈਮਿਲੀ ਨਾਲ ਆਣ ਕੇ ਸਾਡੇ ਕੋਲ ਫਿਰ ਕਾਰ ਪਰਚੇਜ ਕਰਕੇ ਲੈ।
ਜੀ। ਜੀ। ਠੀਕ ਹੈ ਜੀ।
ਇਸ ਕਰਕੇ ਸਾਨੂੰ ਛੁੱਟੀ ਨਹੀਂ ਬਣਦੀ।
ਜੀ। ਸੋ ਬਾਈ ਕੈਮਰਾਮੈਨ ਵੀਰ ਨੂੰ ਬੇਨਤੀ ਹੈ ਬਾਈ, ਤੁਸੀਂ ਵੀਡੀਓ ਸਟਾਰਟਿੰਗ 'ਚ ਦੇਖ ਹੀ ਲਈ ਕਿੰਨੀਆਂ ਗੱਡੀਆਂ ਹੈ, ਹਰ ਤਰ੍ਹਾਂ ਦਾ। ਕਿਸੇ ਵੀਰ ਨੇ ਫੋਰਚੂਨਰ ਲੈਣੀ ਹੈ, ਇਨੋਵਾ ਲੈਣੀ ਹੈ, ਇਨੋਵਾ ਕ੍ਰਿਸਟਾ ਲੈਣੀ ਹੈ, ਥਾਰ ਲੈਣੀ ਹੈ, ਐਂਡੈਵਰ ਲੈਣੀ ਹੈ, ਕੋਈ ਵੀ ਗੱਡੀ ਬਾਈ ਲੈਣੀ ਹੈ ਤਾਂ ਤੁਹਾਨੂੰ ਬਾਈ ਹੁਣ ਕਿਤੇ ਹੋਰ ਜਾਣ ਦੀ ਲੋੜ ਨਹੀਂ। ਵੀਡੀਓ ਨੂੰ ਸ਼ੇਅਰ ਕਰ ਦੇ ਬਾਈ ਜੀ। ਇੱਕ ਨਾ ਲੋਕਾਂ ਵਾਂਗੂ ਗੱਪ ਨਹੀਂ ਮਾਰਦੇ ਵੀ ਅਸੀਂ ਬਾਈ ਆਹ ਆਫਰ ਦੇਵਾਂਗੇ, ਆਹ ਆਫਰ। ਮੈਂ ਕਹਿੰਦਾ ਇਦੋਂ ਵੱਡਾ ਆਫਰ ਤੁਹਾਨੂੰ ਕਿਤੇ ਨਹੀਂ, ਜਿਹੜੀ ਤੁਹਾਨੂੰ ਸਾਰੀ ਗੱਡੀ ਓਰੀਜਨਲ
ਲਿਖ ਕੇ ਗਾਰੰਟੀ ਮਿਲੂਗੀ ਜੀ।
ਲਿਖ ਕੇ ਗਾਰੰਟੀ ਮਿਲੂ ਜੀ।
ਸਾਡਾ ਲੈਟਰ ਹੈਡ ਜਿਹੜਾ ਲਿਖਿਆ ਜਾਂਦਾ ਜੀ, ਉਦੋਂ ਬਿੱਲ ਬਣਦਾ ਪੱਕਾ GST ਵਾਲਾ।
ਜੀ, ਠੀਕ ਹੈ ਜੀ।
ਇਹ ਨਹੀਂ ਵੀ ਉਦਾਂ ਹੀ ਆਪਾਂ ਇੱਕ ਰਸੀਦ ਕੱਟ ਕੇ ਨਹੀਂ ਦਿੰਦੇ।
ਜੀ ਜੀ ਜੀ।
ਤੇ ਤੁਹਾਨੂੰ ਬਿੱਲ ਵੀ ਆਪਾਂ ਸ਼ੋਅ ਕਰ ਦਿੰਦੇ ਵਿੱਚ।
ਜੀ।
ਤੇ ਉਹਦੇ ਵਿੱਚ ਤੁਹਾਨੂੰ ਬਿੱਲ ਦੇ ਵਿੱਚ ਦੇਖੋ ਭੰਡਾਰੀ ਕਾਰ ਵੇਚ ਰਿਹਾ, ਤੁਸੀਂ ਖਰੀਦ ਰਹੇ, ਕਿੰਨੀ ਅਮਾਉਂਟ ਦੇ ਰਹੇ, ਠੀਕ ਹੈ ਜੀ, ਉਹ ਸਾਰਾ ਕੁਝ ਲਿਖਿਆ ਮਿਲੇਗਾ।
ਜੀ ਜੀ। ਜੀ। ਠੀਕ ਹੈ ਜੀ। ਸੋ ਸਰ ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।